ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਵੀਰੋ, ਅੱਜ ਆਪਾਂ ਆਏ ਆ ਖੇਤ। ਖੇਤ ਆਪਾਂ ਇੱਧਰ ਆਏ ਆ ਜਿੱਧਰ ਆਪਾਂ ਨੇ ਬਰਸੇਮ ਦੇ ਪੱਠੇ ਬੀਜੀ ਰੱਖੇ ਸੀਗੇ ਸਰਦੀਆਂ ਦੇ ਦਿਨਾਂ 'ਚ, ਤੇ ਪਨੀਰੀ ਵੀ ਆਪਾਂ ਇੱਧਰ ਬੀਜੀ ਆ ਤੇ ਝੋਨਾ ਆਪਣਾ ਲੱਗ ਰਿਹਾ ਵਾ ਕੇਸਰ ਵਾਲੇ ਖੇਤ, ਤੇ ਉਧਰ ਝੋਨਾ ਲਾਉਂਦੇ ਪਏ। ਲਾਪਿਆਂ ਨੇ ਆਪਾਂ ਨੂੰ ਮੌਕੇ ਤੇ ਫੋਨ ਕੀਤਾ ਪਨੀਰੀ ਗੱਲੋਂ, ਤੇ ਹੁਣ ਆਪਾਂ ਇੱਧਰ ਖੇਤ ਆਏ ਆ ਉਹਨਾਂ ਲਈ ਪਨੀਰੀ ਲੈਣ, ਕਿਉਂਕਿ ਜੇ ਪਨੀਰੀ ਹੋਵੇਗੀ ਤਾਂ ਤਾਂ ਹੀ ਝੋਨਾ ਲੱਗੇਗਾ। ਤੇ ਇੱਥੇ ਪਨੀਰੀ ਆ ਗਈ ਆ, ਪਿੱਛੋਂ ਤਾਇਆ ਜੀ ਹੁਣ ਲੈ ਕੇ ਆ ਰਹੇ ਆ, ਤੇ ਇੱਥੋਂ ਹੁਣ ਗਾਂਹ ਆਪਾਂ ਟਰਾਲੀ ਵਿੱਚ ਰੱਖ ਕੇ ਤੇ ਲੈ ਕੇ ਚੱਲਦੇ ਆ ਪਨੀਰੀ, ਤੇ ਉਹ ਫਿਰ ਲਾਉਂਦੇ ਆ ਝੋਨਾ। ਤੇ ਪਿੱਛੇ ਲਾਈਟ ਵੀ ਆਈ ਹੋਈ ਆ, ਮੋਟਰ ਚੱਲ ਰਹੀ ਆ। ਆਪਣਾ ਜੋ ਇੱਧਰ ਵਾਹਣ ਆ, ਉਹ ਵੀ ਚਾਰ ਕਨਾਲਾਂ ਕੱਦੂ ਹੋ ਚੁੱਕਿਆ ਆ, ਤੇ ਜਦੋਂ ਹੀ ਕੇਸਰ ਵਾਲੇ ਖੇਤੋਂ ਝੋਨੇ ਦਾ ਕੰਮ ਫਤਿਹ ਹੋਏਗਾ ਤਾਂ ਫਿਰ ਉਹ ਇੱਧਰ ਆ ਕੇ ਲਾਉਣਗੇ। ਇੱਧਰ ਜ਼ਮੀਨ ਰੌਣੀ ਕੀਤੀ ਆ, ਕਿਉਂਕਿ ਇੱਥੇ ਬਸ ਜਦੋਂ ਹੀ ਵੱਤਰ ਆ ਜਾਊਗਾ ਤੇ ਇੱਥੇ ਆਪਾਂ ਬੀਜਾਂਗੇ ਪੱਠੇ। ਉਹ ਪਿੱਛੇ ਵੀ ਪੱਠੇ ਬੀਜੇ ਹੋਏ ਆ ਤੇ ਇੱਥੇ ਵੀ ਆਪਾਂ ਪੱਠੇ ਬੀਜਾਂਗੇ। ਤੇ ਹੁਣ ਜਲਦੀ ਜਲਦੀ ਲੱਦਦੇ ਆ ਪਨੀਰੀ, ਪਨੀਰੀ ਲੱਦ ਕੇ ਤੇ ਫਿਰ ਲੈ ਕੇ ਚੱਲਦੇ ਆ ਤੇ ਲਾਉਂਦੇ ਉਹ ਝੋਨਾ। ਪਨੀਰੀ ਆਪਾਂ ਇਦਾਂ ਹੀ ਬਸ ਟਰਾਲੀ 'ਚ ਰੱਖ ਲੈਣੀ ਆ, ਉੱਥੇ ਜਾ ਕੇ ਫਿਰ ਆਪੇ ਹੀ ਉਤਾਰ ਲੈਣਗੇ ਤੇ ਆਪਦਾ ਕੰਮ ਚੱਲਦਾ ਕਰ ਲੈਣਗੇ, ਕਿਉਂਕਿ ਮੌਕੇ ਤੇ ਫੋਨ ਕਰਿਆ ਸੀ ਉਹਨਾਂ ਨੇ, ਤੇ ਫਿਰ ਆਪਾਂ ਨੂੰ ਵੀ ਥੋੜਾ ਘਰੇ ਵੀ ਟਾਈਮ ਲੱਗ ਗਿਆ, ਕਿਉਂਕਿ ਚਾਹ ਵੀ ਲੈ ਕੇ ਆਉਣੀ ਸੀ ਉਹਨਾਂ ਦੀ। ਤੇ ਹੁਣ ਚਾਹ ਚੂਹ ਲੈ ਕੇ ਤੇ ਉਹਨਾਂ ਨੂੰ ਆਖਿਆ ਤੁਸੀਂ ਚਾਹ ਪੀਓ ਤੇ ਆਪਾਂ ਉਦੋਂ ਤੱਕ ਪਨੀਰੀ ਲੈ ਆਉਣੇ ਆ। ਇੱਧਰ ਮੋਟਰ ਬੰਦ ਹੋ ਗਈ ਆ, ਲੱਗਦਾ ਲਾਈਟ ਚਲੀ ਗਈ ਆ। ਤੇ ਲਓ ਵੀ ਮਿੱਤਰੋ, ਪਨੀਰੀ ਆਪਣੀ ਲੱਦੀ ਗਈ ਆ, ਕਿਉਂਕਿ ਪਨੀਰੀ ਇੰਨੀ ਕੁ ਪੱਟੀ ਗਈ ਸੀ ਤੇ ਟਰਾਲੀ 'ਚ ਲੱਦੀ ਗਈ। ਤੇ ਹੁਣ ਆਪਾਂ ਲੈ ਕੇ ਚੱਲਦੇ ਆਂ ਉਧਰ ਖੇਤ ਜਿੱਥੇ ਲਾਪੇ ਝੋਨਾ ਲਾ ਰਹੇ ਆ, ਤੇ ਉੱਥੇ ਚੱਲ ਕੇ ਤੁਹਾਨੂੰ ਹੁਣ ਮਿਲਦੇ ਆਪਾਂ। ਲਓ ਵੀ ਮਿੱਤਰੋ, ਪਨੀਰੀ ਲੈ ਕੇ ਆਪਾਂ ਆ ਗਏ ਇੱਧਰ ਨੂੰ ਕੇਸਰ ਵਾਲੇ ਖੇਤ, ਜਿੱਥੇ ਆਪਣੇ ਲਾਪੇ ਝੋਨਾ ਲਾ ਰਹੇ ਆ। ਤੇ ਵਾਹਣ ਆਪਣੇ 'ਚ ਪਾਣੀ ਬਹੁਤ ਜ਼ਿਆਦਾ ਕਹਿ ਲਈਏ ਤਾਂ ਹੋ ਗਿਆ ਹੈ, ਕਿਉਂਕਿ ਰਾਤ ਸਾਰੀ ਪਾਣੀ ਚੱਲਦਾ ਰਿਹਾ ਆ।
ਤੇ ਇੱਧਰ ਹੁਣ ਗਵਾਂਢੀ ਆਪਣੇ ਆਪਦੇ ਵਾਹਣ ਨੂੰ ਪਾਣੀ ਛੱਡ ਲਿਆ ਆਪਣੇ ਵਾਹਣ ਦੇ ਵਿੱਚੋਂ ਹੀ। ਜਦੋਂ ਆਪਾਂ ਨੂੰ ਇਹਨਾਂ ਨੂੰ ਪੁੱਛਿਆ ਸੀ ਕਿ ਝੋਨਾ ਤੁਸੀਂ ਲਾਉਣਾ ਹੈ ਹਾਲੇ ਕਿ ਨਹੀਂ, ਉਦੋਂ ਇਹਨਾਂ ਦੀ ਕੋਈ ਹਾਂ ਨਹੀਂ ਹੈਗੀ ਸੀ। ਤੇ ਜਦੋਂ ਹੀ ਆਪਣਾ ਝੋਨਾ ਲੱਗਣ ਲੱਗਿਆ ਜਾਂ ਝੋਨਾ ਆਪਣਾ ਕਹਿ ਲਈਏ ਵੀ ਤਕਰੀਬਨ ਤਕਰੀਬਨ ਲੱਗ ਚੁੱਕਿਆ ਹੈ, ਤੇ ਹੁਣ ਇਹਨਾਂ ਨੂੰ ਵੀ ਜਲਦੀ ਪੈ ਗਈ ਆ ਕਿ ਅਸੀਂ ਵੀ ਹੁਣ ਆਪਦੇ ਵਾਹਣ 'ਚ ਪਾਣੀ ਛੱਡਣਾ ਆ। ਤੇ ਇਹ ਨੱਕੇ ਤੋਂ ਹੁਣ ਪਾਣੀ ਜਾ ਰਿਹਾ। ਤੇ ਕਰਕੇ ਫਾਦਰ ਸਾਹਿਬ ਨਾਲ ਗੱਲ, ਜੇ ਕਹਿਣਗੇ ਤਾਂ ਨੱਕਾ ਆਪਾਂ ਬੰਦ ਕਰਤੇ, ਜੇ ਕਹਿਣਗੇ ਪਾਣੀ ਛੱਡਾ ਰਹਿਣ ਦੇਣਾ ਤਾਂ ਫਿਰ ਇੱਦਾਂ ਹੀ ਚੱਲਣ ਦਿਆਂਗੇ। ਝੋਨਾ ਤਕਰੀਬਨ ਆਪਣਾ ਲੱਗ ਹੀ ਗਿਆ, ਬਸ ਉਹ ਸਾਹਮਣੇ ਕਨਾਲ ਕੋਈ ਇਹਦੇ 'ਚ ਰਹਿ ਗਈ ਆ। ਉਹ ਜਿਹੜੀ ਕੱਲ੍ਹ ਰਹਿ ਗਈ ਹੋਈ, ਕੱਲ੍ਹ ਇੱਦਾਂ ਦੀ ਇੱਦਾਂ ਹੀ ਪਈ ਹਾਲੇ, ਲਾਬਿਆਂ ਨੇ ਲਾਈ ਨਹੀਂ ਕਿਉਂਕਿ ਨਾਲ ਥੱਲੇ ਵਾਹਣ ਹੈਗਾ ਸੀ, ਉੱਧਰ ਲਾਉਣ ਲੱਗ ਗਏ ਸੀ। ਲਓ ਵੀ ਫਾਦਰ ਸਾਹਿਬ ਨੂੰ ਫੋਨ ਕੀਤਾ ਸੀ, ਉਹਨਾਂ ਦਾ ਫੋਨ ਲੱਗਿਆ ਨਹੀਂ, ਤਾਂ ਨੱਕਾ ਆਪਾਂ ਬੰਦ ਕਰਤਾ ਸੀ। ਨੱਕਾ ਆਪਾਂ ਬੰਦ ਕਰਨ ਤੋਂ ਬਾਅਦ ਜਦੋਂ ਅੱਗੇ ਆ ਕੇ ਦੇਖਿਆ ਤੇ ਇੱਥੋਂ ਪਾਣੀ ਦੀ ਬਿਲਕੁਲ ਵੀ ਸੰਭਾਲ ਹੈ ਨਹੀਂ ਸੀ, ਜਿਹਦੇ ਕਰਕੇ ਪਾਣੀ ਜਿੰਨਾ ਵੀ ਪਿੱਛੋਂ ਆ ਰਿਹਾ ਸੀ ਜ਼ਮੀਨ 'ਚ ਥੋੜ੍ਹਾ, ਇਸ ਟੋਏ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਜਾ ਰਿਹਾ ਸੀ। ਤੇ ਘੱਟ ਤੋਂ ਘੱਟ ਪੰਜ ਤੋਂ ਲੈ ਕੇ ਸੱਤ ਮਿੰਟ ਆਪਾਂ ਨੂੰ ਲੱਗ ਗਏ ਇਹ ਨੱਕਾ ਬੰਨ੍ਹਣ ਲਈ, ਕਿਉਂਕਿ ਪਾਣੀ ਥੱਲੇ ਨੂੰ ਲੋਡ ਸੀ ਤੇ ਜਿਹਦੇ ਕਰਕੇ ਬਹੁਤ ਹੀ ਤੇਜ਼ ਪਾਣੀ ਜਾ ਰਿਹਾ ਸੀ ਤੇ ਆਪਾਂ ਨੂੰ ਟਾਈਮ ਲੱਗ ਗਿਆ। ਇਹ ਨੱਕਾ ਆਪਾਂ ਬੰਦ ਕਰ ਰਹੇ ਹਾਂ ਤੇ ਉੱਧਰਲਾ ਵੀ ਕਰਤਾ, ਕਿਉਂਕਿ ਆਪਣਾ ਜਿਹੜਾ ਝੋਨੇ ਦਾ ਪਾਣੀ ਇਹ ਜ਼ਮੀਨ 'ਚ ਆ ਰਿਹਾ ਸੀ। ਅਗਰ ਆਪਾਂ ਉਹ ਬੰਦ ਨਾ ਕਰਨ ਆਉਂਦੇ ਤਾਂ ਸਾਰਾ ਪਾਣੀ ਇਹਨਾਂ ਦੀ ਜ਼ਮੀਨ 'ਚ ਤਾਂ ਜਾਣਾ ਨਹੀਂ ਸੀ ਤੇ ਪਾਣੀ ਜਾਣਾ ਸੀਗਾ ਇੱਧਰ ਖਾਲੇ ਵਿੱਚ, ਤੇ ਝੋਨੇ ਨੂੰ ਫਿਰ ਅੱਜ ਸੋਕਾ ਪੈ ਜਾਣਾ ਸੀ। ਜਿਵੇਂ ਕੱਲ੍ਹ ਲਾਬੇ ਕਰਲਾਉਣ ਲੱਗ ਗਏ ਕਿ ਪਾਣੀ ਥੋੜ੍ਹਾ ਆ, ਤੇ ਜਦੋਂ ਪਾਣੀ ਆਪਾਂ ਛੱਡਤਾ ਵਾਹਣ ਦੇ ਵਿੱਚ ਤਾਂ ਫਿਰ ਕਹਿਣ ਲੱਗ ਗਏ ਕਿ ਪਾਣੀ ਜ਼ਿਆਦਾ ਹੋ ਗਿਆ ਹੈ। ਤੇ ਖੈਰ ਝੋਨਾ ਲਾਉਣ ਵਾਲੇ ਦਾ ਤਾਂ ਇੱਦਾਂ ਹੀ ਹੁੰਦਾ ਆ ਵੀ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਦਾ ਅਗਲੇ ਗੱਲ ਕਰਦੇ ਆ, ਪਰ ਜਿੱਦਾਂ ਦਾ ਆਪਣੇ ਕੋਲੋਂ ਕੋਈ ਉਹਨਾਂ ਨੂੰ ਸਹੂਲਤ ਦੇ ਹੁੰਦੀ ਆ, ਆਪਾਂ ਜ਼ਰੂਰ ਦਿੰਦੇ ਹਾਂ। ਤੇ ਹੁਣ ਆਪਾਂ ਇਹ ਵਾਲਾ ਨੱਕਾ ਬੰਦ ਕਰਤਾ ਸੀ ਤੇ ਥੋੜ੍ਹਾ ਥੋੜ੍ਹਾ ਪਾਣੀ ਵਿੱਚੋਂ ਸਿੰਜ ਰਿਹਾ ਆ, ਉਹ ਵੀ ਬੰਦ ਕਰਕੇ ਤੇ ਫਿਰ ਆਪਾਂ ਚੱਲਦੇ ਹਾਂ ਮੋਟਰ ਵੱਲ ਨੂੰ। ਨੱਕੇ ਨੁੱਕੇ ਬੰਨ੍ਹ ਕੇ ਆ ਗਏ ਇੱਧਰ ਨੂੰ ਆਪਾਂ ਮੋਟਰ ਵੱਲ। ਤੇ ਇੱਥੋਂ ਦੂਰੋਂ ਖੜ੍ਹ ਕੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣੇ ਲਾਬੇ ਜਿਹੜੇ ਝੋਨਾ ਲਾ ਰਹੇ ਆ, ਕਿਉਂਕਿ ਜਦੋਂ ਆਪਾਂ ਕੋਲ ਜਾਂਦੇ ਆ ਤਾਂ ਮੂੰਹ ਘੁਮਾ ਲੈਂਦੇ ਆ। ਸਿੱਧੀ ਸਿੱਧੀ ਭਾਸ਼ਾ 'ਚ ਗੱਲ ਕਰੀਏ ਤਾਂ ਕੈਮਰੇ ਅੱਗੇ ਆਉਣੋਂ ਡਰਦੇ ਆ, ਸ਼ਰਮਾਉਂਦੇ ਆ ਮਤਲਬ। ਤਾਂ ਇਸ ਕਰਕੇ ਇਹ ਲਾਇਆ ਸੀ ਇਹਨਾਂ ਨੇ ਕੱਲ੍ਹ, ਵੈਸੇ ਤਾਂ ਪਰਸੋਂ ਤੇ ਲੱਗੇ ਸੀ, ਤੇ ਜਿਹਦੇ ਵਿੱਚੋਂ ਵੀ ਅਜੇ ਕਨਾਲ ਕੁ ਛੱਡ ਤੇ ਉਹ ਸਾਹਮਣੇ, ਤੇ ਇੱਧਰ ਹੁਣ ਉਹ ਲਾਉਂਦੇ ਪਏ ਝੋਨਾ। ਅਗਰ ਅੱਜ ਦੀ ਗੱਲ ਕਰੀਏ ਤਾਂ ਚਾਰ ਕਨਾਲਾਂ ਇਹ, ਕਨਾਲ ਇਹ ਤੇ ਦੋ ਕੁ ਕਨਾਲਾਂ ਹੀ ਉੱਧਰੋਂ ਲਾਉਣਗੇ, ਮਸਾਂ ਸੱਤ ਕੁ ਕਨਾਲਾਂ ਹੀ ਅੱਜ ਲਾਉਣਗੇ ਝੋਨਾ। ਕਿਉਂਕਿ ਇੱਕ ਤਾਂ ਇਹਨਾਂ ਨੂੰ ਇਹ ਰਹਿੰਦਾ ਵੀ ਆਪਣੇ ਇਹ ਯਾਰ ਫੱਡ ਚੰਗੀ ਤਰ੍ਹਾਂ ਨਹੀਂ ਬਣੀ ਹੁੰਦੀ, ਪਰ ਆਪਾਂ ਆਪਦੇ ਮਨੋਂ ਪੂਰਾ ਕੰਮ ਤਸੱਲੀ ਦਾ ਕਰਾਉਂਦੇ ਹਾਂ, ਭਾਵੇਂ ਟਰੈਕਟਰ ਵਾਲੇ ਨੂੰ ਦੁਬਾਰਾ ਵੀ ਵਾਹੁਣੀ ਪੈ ਜੇ ਜ਼ਮੀਨ ਤੇ ਉੱਦਾਂ ਬਣਾਉਂਦੇ ਵੀ ਕੋਈ ਦਿੱਕਤ ਨਾ ਆਏ। ਪਰ ਲਾਭੇ ਪਤਾ ਨਹੀਂ ਕਿਉਂ ਆਪਣੇ ਕੋਲੇ ਆ ਕੇ ਤੇ ਇੱਦਾਂ ਕੋਈ ਨਾ ਕੋਈ ਗੱਲ ਕਰ ਜਾਂਦੇ ਆ ਕਿ ਤੁਹਾਡਾ ਵਾਹਨ ਸਹੀ ਨਹੀਂ ਬਣਿਆ ਜਾਂ ਤੁਹਾਡੀ ਪਨੀਰੀ ਨਹੀਂ ਟਾਈਮ 'ਤੇ ਆਉਂਦੀ। ਤਾਂ ਇੱਦਾਂ ਹੀ ਆ, ਜਦੋਂ ਵੀ ਆਪਣੇ ਮਨੇ ਝੋਨਾ ਲਾਉਂਦੇ ਆ ਤਾਂ ਇੱਕ ਤੋਂ ਲੈ ਹੈਂ। ਤੇ ਬਾਕੀ ਸੰਗਨੀ ਛਾਂ ਦੇ ਥਾਂ ਖੜ੍ਹ ਕੇ ਇੱਕ ਵੱਖਰਾ ਹੀ ਨਜ਼ਾਰਾ ਆਉਂਦਾ ਆ। ਠੰਡੀ ਠੰਡ ਹਵਾ ਚੱਲ ਰਹੀ ਆ, ਕਿਉਂਕਿ ਖੇਤਾਂ 'ਚ ਪਾਣੀ ਲੱਗ ਚੁੱਕਿਆ ਤੇ ਹਵਾ ਬਹੁਤ ਹੀ ਠੰਡੀ ਆ। ਮੈਂ ਕਹਿੰਦਾ ਪੂਰਾ ਇਸ਼ਟ ਆ ਜਾਂਦਾ ਆ ਜਦੋਂ ਇੱਦਾਂ ਦੀ ਛਾਂ ਦੇ ਥੱਲੇ ਬਹਿੰਦੇ ਹਾਂ ਜਾਂ ਖਲੋਂਦੇ ਹਾਂ। ਤੇ ਇਹ ਛਾਂ ਰੁੱਖਾਂ ਦੇ ਨਾਲ ਹੀ ਆ, ਕਿਉਂਕਿ ਅਕਸਰ ਹੀ ਆਪਾਂ ਵੀਡੀਓ ਦੇ ਵਿੱਚ ਹਰ ਹੁਣ ਦੱਸੋ ਕੀ ਕਹਿੰਦੇ ਜੀ? ਲਾਭੇ ਕਹਿੰਦੇ ਸਾਡੀ ਵੀਡੀਓ ਨਾ ਬਣਾਓ, ਤੁਸੀਂ ਦੂਰ ਆ ਗਏ ਜੇ, ਨਹੀਂ ਤੁਹਾਡੇ ਚਿਹਰੇ ਆਉਂਦੇ ਵਿੱਚ, ਕਿਉਂਕਿ ਹੁੰਦਾ ਹੀ ਆ ਜਿਹੜਾ ਕੈਮਰੇ ਮੂਹਰੇ ਆਉਂਦਾ ਰਹਿੰਦਾ ਆ ਉਹਨੂੰ ਕੋਈ ਸੰਗ ਸ਼ਰਮ ਨਹੀਂ ਹੁੰਦੀ, ਪਰ ਜਿਹੜਾ ਕਦੇ ਕੈਮਰੇ ਸਾਹਮਣੇ ਇੱਦਾਂ ਆਇਆ ਨਹੀਂ ਤਾਂ ਉਹਨਾਂ ਦੇ ਵਿੱਚ ਕਾਫੀ ਸੰਗ ਔਰ ਸ਼ਰਮ ਆ। ਤੇ ਮੈਂ ਕਹਾਂਗਾ ਇੱਕ ਗੱਲ ਇੱਕ ਗੱਲੋਂ ਤਾਂ ਵਧੀਆ ਆ। ਹੁਣ ਅਕਸਰ ਹੀ ਆਪਾਂ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ 'ਤੇ ਸ਼ੋਰਟ ਕਲਿੱਪਾਂ ਦੇਖਦੇ ਹਾਂ, ਜਿਹੜੇ ਕਾਫੀ ਸਾਰੀਆਂ ਇੱਦਾਂ ਦੀਆਂ ਕੁੜੀਆਂ ਜਿਹੜੀਆਂ ਅੱਧ ਨੰਗੀਆਂ ਹੋ ਕੇ ਨੱਚਦੀਆਂ ਆ ਜਾਂ ਵੈਸੇ ਕੋਈ ਇੱਦਾਂ ਦੇ ਹਰਕਤਾਂ ਕਰਦੀਆਂ ਆ ਵੀ ਜਿਹਨੂੰ ਅਸ਼ਲੀਲਤਾ ਕਹਿੰਦੇ ਆ, ਤੇ ਵਿਊ ਲੈਣ ਦੇ ਚੱਕਰ ਵਿੱਚ। ਤੇ ਇੱਧਰ ਇੱਕ ਸਾਡੇ ਪਿੰਡ ਵਾਲੇ ਲੋਕ ਭੋਲੇ ਭਾਲੇ ਜਿਹੜੇ ਆਪਦੀ ਕਿਰਤ ਕਰਦੇ ਆ, ਤੇ ਕਿਰਤ ਕਰਦੇ ਸਮੇਂ ਵੀ ਉਹ ਕਹਿੰਦੇ ਆ ਵੀ ਸਾਨੂੰ ਕੈਮਰੇ ਮੂਹਰੇ ਨਾ ਹੀ ਤੁਸੀਂ ਲੈ ਕੇ ਆਓ। ਤੇ ਆਪਾਂ ਵੀ ਇਸ ਕਰਕੇ ਉਹਨਾਂ ਦੇ ਲਾਗੇ ਨਹੀਂ ਗਏ ਵੀਡੀਓ ਬਣਾਉਣ, ਦੂਰੋਂ ਦੂਰੋਂ ਆਪਾਂ ਤੁਹਾਨੂੰ ਦਿਖਾਤਾ ਆ ਵੀ ਝੋਨਾ ਲੱਗ ਰਿਹਾ ਆ। ਤੇ ਉਮੀਦ ਆ ਕੱਲ੍ਹ ਤੱਕ ਕੰਮ ਫਤਿਹ ਕਰ ਲੈਣਗੇ, ਉਸ ਤੋਂ ਬਾਅਦ ਪੱਠਿਆਂ ਵਾਲੀ ਜਗ੍ਹਾ ਰਹਿ ਜਾਏਗੀ ਤਾਂ ਉੱਥੇ ਕੁਛ ਦਿਨਾਂ ਬਾਅਦ ਹੀ ਆਪਾਂ ਝੋਨਾ ਲਾਵਾਂਗੇ। ਝੋਨਾ ਉੱਥੇ ਆਪਾਂ ਬਾਸਮਤੀ ਲਾਉਣਾ ਹੈ, ਤਾਂ ਇਸ ਕਰਕੇ ਉਹਦੇ ਭਾਵੇਂ ਦੋ ਚਾਰ ਦਿਨ ਪਿੱਛੇ ਵੀ ਲੱਗ ਜੇ ਤਾਂ ਕੋਈ ਚੱਕਰ ਨਹੀਂ ਆ। ਤਾਂ ਵੇਲਾ ਸ਼ਾਮ ਤੋਂ ਹੋ ਚੁੱਕਿਆ ਆ ਤੇ ਸ਼ਾਮ ਦੀ ਚਾਹ ਆਪਾਂ ਲਾਭਿਆਂ ਦੇ ਪਿੱਛੇ ਲੈ ਕੇ ਆ ਗਏ ਆ।
ਸੁਬਾਹ ਆਪਾਂ ਦੋ ਗੇੜਾ ਪਨੀਰੀ ਦੇ ਨਾਲ ਸਿੱਟ ਕੇ ਦੇਤੇ ਸੀ ਤੇ ਜਿਹਦੇ ਵਿੱਚੋਂ ਹੁਣ ਦਸ ਤੋਂ ਪੰਦਰਾਂ ਗੁੱਟੀਆਂ ਸ਼ਾਇਦ ਹੋਣਗੇ ਇਹਨਾਂ ਕੋਲ। ਤੇ ਜਗ੍ਹਾ ਆਪਣੀ ਸਵੇ ਕਿੱਲੇ ਦੇ ਵਿੱਚ ਜਿਹੜੀ ਇਹਨਾਂ ਛੱਡੀ ਸੀ, ਉਹ ਲਾਉਣ ਵਾਲੀ ਬਾਕੀ ਆ, ਜਿਹਦੇ ਵਿੱਚ ਸੁਬਾਹ ਲੱਗੇ ਸੀ। ਚਾਰ ਕੁ ਕਨਾਲ ਆਪਣੀ ਜਗ੍ਹਾ ਸੀਗੀ ਠੇਕੇ ਵਾਲੀ ਤੇ ਗਹਿਣੇ ਵਾਲੀ, ਉਹ ਲਗਾ ਕੇ ਹੁਣ ਹੀ ਇਹਨਾਂ ਦਾ ਕੰਮ ਫਤਿਹ ਹੋਇਆ ਆ। ਤੇ ਹੁਣ ਆਪਾਂ ਚਾਹ ਲਿਆ ਕੇ ਇੱਥੇ ਪਹਿਲਾਂ ਰੱਖਤੀ ਸੀ, ਉੱਧਰੋਂ ਪਾਣੀ ਲੈ ਕੇ ਆਏ ਸੀ। ਤੇ ਲੇਬਰ ਆ ਰਹੀ ਹੈ ਚਾਹ ਪੀਣ ਲਈ, ਕਿਉਂਕਿ ਆਪਾਂ ਆਵਾਜ਼ ਮਾਰਤੀ ਸੀ ਵੀ ਆ ਕੇ ਚਾਹ ਪੀ ਲਓ। ਤੇ ਚਾਹ ਸੁਬਹ ਆਪਾਂ ਡੋਲੂ 'ਚ ਲੈ ਕੇ ਆਏ ਸੀ, ਜਿਹਦੇ ਕਰਕੇ ਚਾਹ ਠੰਡੀ ਹੋ ਗਈ ਸੀ। ਤੇ ਹੁਣ ਆਪਾਂ ਲੈ ਕੇ ਆਏ ਹਾਂ ਕੇਟਲ ਵਿੱਚ। ਤੇ ਨਾਲ ਨਾਲ ਆਪਾਂ ਥੋੜ੍ਹੇ ਜਿਹੇ ਬਿਸਕੁਟ ਲੈ ਕੇ ਆਏ ਹਾਂ, ਜੋ ਲੇਬਰ ਅਕਸਰ ਹੀ ਆਪਾਂ ਨੂੰ ਕਹਿੰਦੀ ਰਹਿੰਦੀ ਕਿ ਮਿੱਠਾ ਮੂੰਹ ਕਰਾ ਦਿਓ। ਤੇ ਮੇਲੇ ਮੂਲੇ ਹਾਲੇ ਲੇਟ ਹੈਗੇ, ਨਹੀਂ ਤਾਂ ਆਪਾਂ ਕੋਈ ਜਲੇਬੀ ਪਕੌੜਾ ਇਹਨਾਂ ਲਿਆ ਕੇ ਖਵਾਉਂਦੇ। ਤਾਂ ਹੁਣ ਮੇਲੇ ਲੇਟ ਹੋਣ ਕਰਕੇ ਆਪਾਂ ਨੂੰ ਦੁਕਾਨ ਤੋਂ ਹੀ ਜੋ ਵੀ ਸੁੱਕਾ ਮਿੱਸਾ ਲਿਆ ਕੇ ਇਹਨਾਂ ਨੂੰ ਖਵਾਉਣਾ ਪੈਂਦਾ ਹੈ। ਤੇ ਇੰਨੇ ਨਾਲ ਇਹਨਾਂ ਦਾ ਵੀ ਜੋ ਆਖੀ ਗੱਲ ਕਿ ਮੂੰਹ ਮਿੱਠਾ ਹੋ ਜਾਂਦਾ ਆ। ਤੇ ਅੱਜ ਤਾਂ ਆਹੀ ਝੋਨਾ ਲਾਉਣਗੇ ਉਮੀਦ ਹੈ, ਕਿਉਂਕਿ ਅੱਗੇ ਜਦੋਂ ਤੱਕ ਪਹੁੰਚਣਗੇ ਉਦੋਂ ਨੂੰ ਹਨੇਰਾ ਪੈ ਜਾਣਾ ਆ। ਲੇਬਰ ਹੱਸਦੀ ਆ, ਕਿਉਂਕਿ ਸੁਬਾਹ ਤੋਂ ਹੀ ਅੱਜ ਕਾਫੀ ਟਾਈਮ ਲੱਗ ਗਿਆ ਸੀ, ਪਤਾ ਨਹੀਂ ਕਾਰਨ ਇਹਨਾਂ ਦਾ ਕੀ ਬਣ ਗਿਆ। ਕਿਉਂਕਿ ਪਹਿਲਾਂ ਤਾਂ ਇਹਨਾਂ ਕੋਲ ਸੀਗਾ ਬਈ ਵਾਹਨ ਦੇ ਵਿੱਚ ਪਾਣੀ ਥੋੜ੍ਹਾ ਆ, ਪਰ ਹੁਣ ਤਾਂ ਪਾਣੀ ਵਾਲੀ ਵੀ ਕੋਈ ਕਮੀ ਪੇਸ਼ੀ ਨਹੀਂ ਰਹਿ ਗਈ ਸੀ, ਕੋਈ ਪਾਣੀ ਦਾ ਉਲਾਂਭਾ ਹੀ ਨਹੀਂ ਸੀ। ਪਨੀਰੀ ਹੈਗੀ ਸੀ, ਪਨੀਰੀ ਦਾ ਵੀ ਆਪਾਂ ਇਹਨਾਂ ਦਾ ਉਲਾਂਭਾ ਸੁਬਾਹ ਲਾਤਾ ਸੀ। ਤੇ ਨਹੀਂ ਲੈ ਕੇ ਆਇਆ ਨਾਲ ਬਿਸਕੁਟ, ਗਲਾਸ ਕੋਈ ਨਹੀਂ, ਗਲਾਸ ਇੱਥੇ ਹੋਣਗੇ ਕਿ ਗਲਾਸ ਮੈਂ ਘਰ ਲੈ ਕੇ ਨਹੀਂ ਗਿਆ ਸਵੇਰੇ।
ਠੀਕ ਹੈ, ਤੁਸੀਂ ਬਿਸਕੁਟ ਲਿਆਂਦੇ ਕਿੰਨੇ ਪਏ ਸੀ?
ਹੋ ਕਿੰਨੇ ਵਾਲਾ ਤੇ ਬਿਸਕੁਟ ਭਾਵੇਂ ਇੱਕ ਇੱਕ ਪੀਸ ਆ ਜੇ ਵਾਧੂ ਹੁੰਦਾ ਹੈ। ਤੇ
ਬਿਸਕੁਟ ਲਿਆਂਦੇ ਨੇ, ਲੇਬਰ ਨੂੰ ਦਿੱਤੇ ਨੇ।
ਮਾਮੀ ਸਾਡੀ ਵਿੱਚ ਹੈਗੀ ਤੇ ਉਹ ਕਿ ਕਹਿੰਦੀ ਵੀ ਕਿੰਨੇ ਦਾ ਪੈਕਟ ਲੈ ਕੇ ਆਏ। ਚਲੋ ਜਿੰਨੇ ਤੋਂ ਆਪਣੇ ਤੋਂ ਪੁੱਜੇ ਆਪਾਂ ਲੈ ਆਉਂਦੇ ਨੇ। ਹੁਣ ਇਹ ਪੀਂਦੇ ਚਾਹ ਤੇ ਆਪਾਂ ਫਿਰ ਇਹਨਾਂ ਤੋਂ ਪੁੱਛ ਕੇ ਅਗਰ ਪਨੀਰੀ ਚਾਹੀਦੀ ਹੋਈ ਤਾਂ ਇੱਕ ਗੇੜਾ ਹੋਰ ਪਨੀਰੀ ਦੇ ਨਾਲ ਲਾ ਕੇ ਦਿਆਂਗੇ। ਤੇ ਇੱਥੋਂ ਵਾਲਾ ਜੋ ਝੋਨੇ ਦਾ ਕੰਮ ਹੈ ਆਪਣਾ ਅੱਜ ਫਤਿਹ ਹੋ ਜਾਏਗਾ। ਪਿੱਛੇ ਫਿਰ ਤੁਹਾਡਾ ਇੱਕ ਰਹਿ ਗਿਆ ਆ ਤੇ ਉਹ ਸੁਬਾਹ ਜਲਦੀ ਜਲਦੀ ਇਹ ਕੰਮ ਨਿਬੇੜ ਲੈਣਗੇ, ਕਿਉਂਕਿ ਪਨੀਰੀ ਉੱਥੇ ਲੱਗ ਗਿਆ ਤੇ ਵਾਹਣ ਵੀ ਚੰਗਾ ਬਣ ਗਿਆ ਹੋਵੇਗਾ, ਕਿਉਂਕਿ ਕੱਲ੍ਹ ਦਾ ਹੀ ਆਪਾਂ ਖੱਡ ਉੱਥੇ ਕਰਤਾ ਸੀ, ਜੋ ਕੱਦੂ ਕਰਤਾ ਸੀ ਵਾਹਣ ਦੇ ਵਿੱਚ। ਤੇ
ਮੈਂ ਤਾਂ ਖਾਈ ਆ।
ਇਹ ਤਾਂ ਇਹ ਹੁਣ ਮਿਰਚਾਂ ਲਗਾਈਆਂ ਜੀ, ਇਹਦੇ ਵਿੱਚ ਕੁਝ ਲਾਲ ਮਿਰਚਾਂ ਆ, ਕੁਝ ਹਰੀਆਂ ਵੀ ਹੈਗੀਆਂ ਹਾਲੇ।
ਉਧਰ ਲੇਬਰ ਚਾਹ ਪੀ ਰਹੀ ਸੀ ਤੇ ਇੱਧਰ ਆਪਾਂ ਜੋ ਪਨੀਰੀ ਪੱਟਣ ਲੱਗੇ ਹੋਏ ਸੀ ਤਾਇਆ ਜੀ, ਉਹਨਾਂ ਲਈ ਆਪਾਂ ਚਾਹ ਲੈ ਕੇ ਆ ਗਏ ਸੀ। ਤੇ ਇਹ ਵਾਹਨ ਆ, ਉੱਧਰੋਂ ਕੰਮ ਫਤਿਹ ਕਰਕੇ ਤੇ ਇੱਧਰ ਆਉਣਾ ਉਹਨਾਂ ਨੇ। ਇਹ ਪਨੀਰੀ ਆ ਜਿਹਦੇ ਵਿੱਚ ਉਹ ਪਿੱਛੇ ਪੱਟੀ ਗਈ ਪਨੀਰੀ ਆ, ਜਿਹਦੇ ਨਾਲ ਆਪਣਾ ਝੋਨਾ ਲੱਗ ਰਿਹਾ ਆ। ਛੇ ਮਰਲੇ ਪਨੀਰੀ ਸੀਗੀ, ਜਿਹਦੇ ਵਿੱਚੋਂ ਆਪਣਾ ਤਕਰੀਬਨ ਪੌਣੇ ਦੋ ਕਿੱਲੇ ਉੱਧਰ ਤੇ ਪੰਜ ਕਨਾਲਾਂ ਇੱਕ ਹੋਰ ਸੀਗਾ ਤਾਏ ਉਹਨਾਂ ਦਾ, ਉਹਨਾਂ ਨੇ ਵੀ ਇੱਥੋਂ ਲਾਇਆ ਸੀ ਪਨੀਰੀ ਆਪਣੀ ਦੇ ਨਾਲ। ਤੇ ਤੁਹਾਡਾ ਆਪਣੇ ਕੋਲ ਇੱਥੇ ਬਣਦਾ ਪਿਆ ਹੈ, ਜੋ ਉੱਧਰੋਂ ਲਾ ਕੇ ਇੱਧਰ ਆ ਜਾਣਗੇ। ਤੇ ਇੱਧਰ ਦਾ ਇਹ ਆ ਕਿ ਪੂਰਾ ਤਾਂ ਇਹਨਾਂ ਕੋਲ ਲੱਗਣਾ ਨਹੀਂ, ਉਹਦੇ ਵਿੱਚੋਂ ਆਪਾਂ ਹੋ ਸਕਦਾ ਕਿ ਦੋ ਦੋ ਕਨਾਲ ਦੇ ਜੋ ਟੋਟੇ ਬਣਾਏ ਆ ਇਹ ਆ। ਤੇ ਅੱਗੇ ਵੀ ਲੈ ਚੱਲਦੇ ਆ ਤੁਹਾਨੂੰ, ਉਹ ਵੀ ਦੋ ਕੁ ਕਨਾਲਾਂ ਦਾ ਟੋਟਾ ਬਣਿਆ ਹੋਇਆ ਆ। ਜੇ ਤਾਂ ਦੋਵਾਂ ਦੇ ਵਿੱਚੋਂ ਇੱਕ ਵੀ ਪੂਰਾ ਲਾ ਗਏ ਤਾਂ ਬਹੁਤ ਉਹਨਾਂ ਦੀ ਬਹਾਦਰੀ ਆ। ਤੇ ਜੇਕਰ ਦੋਵਾਂ ਟੋਟਿਆਂ ਦੇ ਵਿੱਚੋਂ ਜਿਹੜੇ ਵੀ ਟੋਟੇ ਲੱਗਣਗੇ ਤੇ ਉਹਦੇ ਵਿੱਚੋਂ ਵੀ ਅਗਰ ਕੁਛ ਰਹਿ ਜਾਂਦਾ ਆ ਤੇ ਫਿਰ ਵੀ ਉਹਨਾਂ ਦੀ ਹੈਗੀ ਬਹਾਦਰੀ ਆ, ਪਰ ਗੱਲ ਆ ਕਿ ਇਹ ਪਿੱਛੇ ਟਾਈਮ ਨਹੀਂ ਦੇਣ ਦਾ ਬਚਿਆ। ਦੂਸਰਾ ਇਹ ਆ, ਤਾਂ ਇਹ ਦੋ ਟੋਟੇ ਆਪਣੇ ਕੱਲ੍ਹ ਦੇ ਬਣੇ ਪਏ ਆ ਤੇ ਪਿੱਛੇ ਉਹਨਾਂ ਨੂੰ ਟਾਈਮ ਕਾਫੀ ਲੱਗ ਗਿਆ, ਜਿੱਦਾਂ ਕਹਿ ਲਈਏ ਪਰਸੋਂ ਦੁਪਹਿਰ ਤੋਂ ਬਾਅਦ ਦੇ ਲੱਗੇ ਹੋਏ ਆ ਤੇ ਕੱਲ੍ਹ ਪੂਰਾ ਦਿਨ ਤੇ ਅੱਜ ਵੀ ਹੁਣ ਤਕਰੀਬਨ ਤਕਰੀਬਨ ਛੇ ਵੱਜਣ ਨੂੰ ਆ ਗਿਆ ਤੇ ਟਾਈਮ ਉਹਨਾਂ ਨੂੰ ਇਸ ਤਰ੍ਹਾਂ ਲੱਗ ਗਿਆ ਸੀ। ਬਾਕੀ ਕੱਲ੍ਹ ਤੱਕ ਤਾਂ ਫਾਈਨਲ ਆਪਣਾ ਹੋ ਹੀ ਜਾਏਗਾ। ਉਸ ਤੋਂ ਬਾਅਦ ਪਨੀਰ ਪਨੀਰੀ ਵਾਲੀ ਜਗ੍ਹਾ ਤੇ ਉਹ ਪਿੱਛੇ ਨਾਲ ਪੱਠੇ ਵੀ ਹੈਗੇ ਆ, ਉਹ ਪੱਠੇ ਵਾਲੇ ਦੋ ਕੁ ਕਨਾਲਾਂ ਜਗ੍ਹਾ ਆ, ਉਹ ਰਹਿ ਜੂਗਾ, ਉਹ ਆਪਾਂ ਲਾਉਣਾ ਆ ਕੁਛ ਟਾਈਮ ਰੋਕ ਕੇ, ਕਿਉਂਕਿ ਉੱਥੇ ਆਪਾਂ ਪੱਠੇ ਵੱਢ ਕੇ ਤੇ ਉਸ ਤੋਂ ਬਾਅਦ ਬਾਸਮਤੀ ਝੋਨਾ ਲਾਉਣਾ, ਤੇ ਜਦੋਂ ਵੀ ਵਾਹਣ ਖਾਲੀ ਹੋਏਗਾ ਉਦੋਂ ਹੀ ਆਪਾਂ ਉਹ ਝੋਨਾ ਲਾਵਾਂਗੇ। ਲਓ ਜੀ, ਚਾਹ ਚੂਹ ਆਪਾਂ ਪਵਾ ਕੇ ਝੋਨਾ ਲਾਉਣ ਵਾਲਿਆਂ ਨੂੰ, ਪਨੀਰੀ ਪੁੱਟਣ ਵਾਲਿਆਂ ਨੂੰ, ਤੇ ਇੱਧਰ ਆ ਗਏ ਹੁਣ ਆਪਦੇ ਕੰਮ ਲਈ।
ਕਿਉਂ ਫਾਦਰ ਸਾਹਿਬ ਅੱਜ ਘਰ ਆਏ ਨਹੀਂ ਗੇ ਤੇ ਉਹਨਾਂ ਦੀ ਜੋ ਡਿਊਟੀ ਆ, ਪੱਠੇ ਘਰ ਲੈ ਕੇ ਜਾਣੇ ਆ, ਤੇ ਉਹ ਆਪਾਂ ਹੁਣ ਨਿਭਾਉਂਦੇ ਆ ਆਪਦਾ ਜੋ ਪੱਠਿਆਂ ਦਾ ਕੰਮ ਆ, ਉਹ ਕਰਦੇ ਆ। ਪੱਠੇ ਆਪਣੇ ਦੂਸਰੇ ਖੇਤ ਵੀ ਸੀਗੇ, ਪਰ ਉੱਧਰ ਲੱਗਿਆ ਹੋਇਆ ਸੀਗਾ ਪਾਣੀ, ਇਸ ਕਰਕੇ ਆਪਾਂ ਉੱਥੋਂ ਪੱਠੇ ਨਾ ਵੱਢ ਕੇ ਤੇ ਇੱਧਰ ਆਪਾਂ ਪੱਠੇ ਵੱਢਣ ਲਈ ਆ ਗਏ। ਤੇ ਪੱਠੇ ਇਸ ਵਾਰ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣੇ ਹੋਏ ਆ। ਤੇ ਪੱਠੇ ਆਪਾਂ ਉੱਧਰ ਵੀ ਬੀਜ ਤੇ ਸੀ ਵੇਲੇ ਸਿਰ, ਤੇ ਵਧੀਆ ਹੋ ਗਏ ਉੱਧਰ ਵੀ, ਤੇ ਇੱਧਰ ਵੀ ਪੱਠੇ ਵਿੱਚ ਚੰਗੇ ਹੀ ਹੋ ਗਏ ਆ। ਦਾਤਰੀ ਆਪਾਂ ਪਿੱਛੋਂ ਲੈ ਕੇ ਆਏ ਸੀ ਟੁੱਟੀ ਹੋਈ, ਕਿਉਂਕਿ ਆਪਾਂ ਨੂੰ ਲੱਗਦਾ ਨਹੀਂ ਕਿ ਦਾਤਰੀ ਇੱਥੇ ਮਿਲ ਸਕਦੀ ਆ, ਪਰ ਜਦੋਂ ਇੱਥੇ ਪਹੁੰਚੇ ਤੇ ਦਾਤਰੀ ਆਲਰੇਡੀ ਪੱਠਿਆਂ ਦੇ ਵਿੱਚ ਪਈ ਹੈਗੀ ਆ। ਤਾਂ ਜਿਹੜੀ ਆਪਾਂ ਲੈ ਕੇ ਆਏ ਉਹਦੇ ਨਾਲ ਦਾਤਰੀ ਚੰਗੀ ਆ। ਤੇ ਹੁਣ ਜਲਦੀ ਜਲਦੀ ਆਪਾਂ ਪੱਠੇ ਵੱਢ ਕੇ ਤੇ ਟਰਾਲੀ ਤੇ ਲੱਦ ਕੇ ਤੇ ਚੱਲਦੇ ਆ ਘਰੇ, ਤੇ ਚੱਲ ਕੇ ਆਪਦੀ ਜੋ ਡਿਊਟੀ ਆ ਉੱਥੇ ਬੈਠਦੇ ਆ, ਕਿਉਂਕਿ ਸਾਰਾ ਦਿਨ ਇੱਦਾਂ ਹੀ ਬਸ ਕੰਮ ਕਾਰ ਕਰਦੇ ਲੰਘ ਗਿਆ। ਤੇ ਹੁਣ ਪੱਠਿਆਂ ਵਾਲਾ ਆਖਰੀ ਕੰਮ ਆ, ਇਹ ਭੁਗਤਾ ਕੇ ਤੇ ਉਸ ਤੋਂ ਬਾਅਦ ਆਪਦੀ ਜੋ ਜੋਬ, ਆਪਦੀ ਜੋ ਡਿਊਟੀ ਆ, ਉਹ ਚੱਲ ਕੇ ਕਰਦੇ ਆ ਤੇ ਵੱਢਦੇ ਆ ਪੱਠੇ। ਮੌਸਮ ਸ਼ਾਮ ਦਾ ਜਿੱਦਾਂ ਕਹਿ ਲਈਏ ਟਾਈਮ ਆ ਤੇ ਉਹਦੇ ਕਰਕੇ ਠੰਡਾ ਆ, ਪਰ ਜਿੱਥੇ ਆਪਾਂ ਪੱਠੇ ਵੱਢ ਰਹੇ ਆ, ਜਦੋਂ ਤਾਂ ਆਪਾਂ ਖੜ੍ਹ ਜਾਂਦੇ ਹਾਂ ਉਦੋਂ ਤਾਂ ਹਵਾ ਐਨ ਪੂਰੀ ਲੱਗਦੀ ਆ, ਤੇ ਜਦੋਂ ਆਪਾਂ ਬੈਠ ਕੇ ਪੱਠੇ ਵੱਢਦੇ ਆ ਤੇ ਉਦੋਂ ਹਵਾ ਦਾ ਜਮਾਂ ਹੀ ਪਤਾ ਨਹੀਂ ਲੱਗਦਾ। ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹੋ ਗਿਆ ਆ। ਤਾਂ ਪੱਠੇ ਹਾਲੇ ਆਪਣੀ ਤਕਰੀਬਨ ਇੱਕ ਪੰਡ ਵਢੀਚੀ ਆ, ਇੱਕ ਢੇਰੀ ਉਹ ਪਈ ਆ ਤੇ ਇੱਕ ਢੇਰੀ ਇੱਧਰ ਆ। ਅਗਰ ਇਹਨਾਂ ਦੋਨਾਂ ਨੂੰ ਮਿਲਾਉਂਦੇ ਆ ਤੇ ਆਪਾਂ ਇੱਕ ਜਿੱਦਾਂ ਕਹਿ ਲਈਏ ਰੱਸੀ ਦੇ ਵਿੱਚ ਬੰਨ੍ਹਦੇ ਆ ਤੇ ਇੱਕ ਪੰਡ ਹੀ ਬਣੂਗੀ। ਤਾਂ ਇੰਨੇ ਕੁ ਪੱਠੇ ਵੱਢਣ ਨਾਲ ਹਾਲਤ ਇਹ ਹੋ ਗਈ ਹੈ, ਤੇ ਹਾਲੇ ਆਪਾਂ ਇੱਕ ਪੰਡ ਹੋਰ ਬਣਾਉਣੀ ਆ। ਇਹ ਪੱਠੇ ਆ, ਪੱਠੇ ਵੀ ਹਾਂ ਠੀਕ ਹੋ ਗਿਆ, ਜ਼ਿਆਦਾ ਤਾਂ ਨਹੀਂ ਵਧੇ ਕਹਿ ਸਕਦੇ, ਪਰ ਅਗਰ ਆਪਾਂ ਦੋ ਜਾਂ ਚਾਰ ਦਿਨ ਇਹਨਾਂ ਨੂੰ ਹੋਰ ਨਾ ਹੱਥ ਲਗਾਈਏ ਤਾਂ ਇੰਨੇ ਕੁ ਪੱਕੇ ਪੱਠੇ ਹੋ ਜਾਣਗੇ ਕਿ ਫਿਰ ਜੋ ਡੰਗਰਾਂ ਦੇ ਵੀ ਖਾਣ ਲਾਇਕ ਓਨੇ ਵਧੀਆ ਨਹੀਂ ਰਹਿਣਗੇ ਜਿੰਨੇ ਹੁਣ ਆਪਾਂ ਉਹਨਾਂ ਨੂੰ ਇਹ ਵੱਢ ਕੇ ਖਵਾ ਸਕਦੇ ਹਾਂ। ਕਿਉਂਕਿ ਜਵਾਰ ਦੇ ਪੱਠੇ ਅਕਸਰ ਹੀ ਜਦੋਂ ਕੱਦ ਕਹਿ ਲਈਏ ਤਾਂ ਐ- ਐ- ਇੰਨੇ ਕੁ ਹੋ ਜਾਣ ਨਾ ਤੇ ਵੱਢੇ ਜਾਣੇ ਚਾਹੀਦੇ ਆ। ਅਗਰ ਇਸ ਤੋਂ ਜ਼ਿਆਦਾ ਵਧਣ ਲੱਗ ਜਾਣ ਤਾਂ ਫਿਰ ਉਹ ਜਿਹੜਾ ਉਹਦਾ ਥੱਲੇ ਵਾਲਾ ਹਿੱਸਾ ਹੈ, ਜੋ ਇਹਦਾ ਟਾਂਡਾ ਕਹਿੰਦੇ ਆ, ਤਾਂ ਉਹ ਇੰਨਾ ਕੁ ਪੱਕਾ ਹੋ ਜਾਂਦਾ ਹੈ, ਇੱਕ ਤਾਂ ਟੋਕੇ ਵਿੱਚ ਕੁਤਰਨਾ ਔਖਾ ਹੋ ਜਾਂਦਾ ਆ ਤੇ ਦੂਸਰਾ ਫਿਰ ਡੰਗਰਾਂ ਨੂੰ ਖਾਣਾ ਵੀ ਉਸ ਤੋਂ ਜ਼ਿਆਦਾ ਔਖਾ ਹੁੰਦਾ ਆ। ਤਾਂ ਇਸ ਕਰਕੇ ਆਪਾਂ ਸੋਚਿਆ ਸੀ ਵੀ ਜਿੰਨਾ ਜਿੰਨਾ ਪੱਠੇ ਮਤਲਬ ਕਿ ਪੂਰਾ ਕੱਦ ਕਰ ਚੁੱਕੇ ਆ ਤੇ ਪਹਿਲਾਂ ਇਹ ਵੱਢਦੇ ਆ, ਕਿਉਂਕਿ ਜਿਹਦੇ ਅਮ, ਕੁਝ ਆਪਣੇ ਪੱਠੇ ਛੋਟੇ ਆ ਤਾਂ ਉਹ ਪੱਠੇ ਕੂਲੇ ਆ, ਚਲੋ ਇਹ ਖਤਮ ਹੁੰਦਾ ਤੱਕ ਉਦੋਂ ਨੂੰ ਉਹ ਵੀ ਏ- ਐਡੇ ਹੋ ਜਾਣਗੇ ਤਾਂ ਡੰਗਰ ਚਲੋ ਆਸਾਨੀ ਨਾਲ ਖਾ ਲੈਣਗੇ। ਤਾਂ ਇੱਕ ਪੰਡ ਵੱਢੀ ਗਈ ਆ ਤਾਂ ਇੱਕ ਆਪਾਂ ਪੰਡ ਹੋਰ ਬਣਾਉਂਦੇ ਆ ਤੇ ਦੁਬਾਰਾ ਤੋਂ ਫਿਰ ਵੱਢਦੇ ਆ। ਤਾਂ ਲਓ ਜੀ, ਪੱਠੇ ਆਪਾਂ ਵੱਢ ਕੇ ਟਰਾਲੀ ਉੱਪਰ ਵੀ ਲੱਦ ਲਏ ਆ, ਕਿਉਂਕਿ ਨੀਵਾਂ ਜਗ੍ਹਾ ਹੋਣ ਕਰਕੇ ਹਵਾ ਪੂਰੀ ਲੱਗਦੀ ਨਹੀਂ ਸੀ, ਤਾਂ ਕਰਕੇ ਇੰਨਾ ਬੁਰਾ ਹਾਲ ਹੋ ਗਿਆ ਗਰਮੀ ਨਾਲ ਜੋ ਪਸੀਨਾ ਆਇਆ ਆ। ਤੇ ਬਾਕੀ ਪੱਠਿਆਂ ਵਾਲਾ ਕੰਮ ਵੀ ਆਪਣਾ ਹੋ ਗਿਆ। ਜੋ ਆਪਾਂ ਪਨੀਰੀ ਵਗੈਰਾ ਲਾਪਿਆਂ ਨੂੰ ਲਿਆ ਕੇ ਦੇ ਰਹੇ ਸੀ, ਉਹ ਆਪਾਂ ਸੁਬਾਹ ਹੀ ਕੰਮ ਕਰ ਲਿਆ ਸੀ। ਤੇ ਝੋਨਾ ਲਾਏ ਨੂੰ ਵੀ ਅਜੇ ਇਹਨਾਂ ਨੂੰ ਪੰਦਰਾਂ ਤੋਂ ਵੀਹ ਮਿੰਟ ਹੀ ਹੋਏ ਆ ਜੋ ਇੱਧਰ ਤਾਂ ਕੰਮ ਫਤਿਹ ਹੋਇਆ ਆ। ਤੇ ਹੁਣ ਦੂਸਰੇ ਖੇਤ ਮੈਨੂੰ ਨਹੀਂ ਲੱਗਦਾ ਇਹ ਜਾਣਗੇ, ਕਿਉਂਕਿ ਮਗਰ ਦੇਣ ਹੀ ਨਹੀਂ ਬਚਿਆ। ਸੱਤ ਦਾ ਟਾਈਮ ਹੋ ਚੁੱਕਿਆ। ਜਿੰਨੇ ਟਾਈਮ ਉੱਧਰ ਜਾਂਦੇ ਆ ਤੇ ਉਦੋਂ ਤੱਕ ਨੂੰ ਵੈਸੇ ਹਨੇਰਾ ਪੈ ਜਾਣਾ, ਤੇ ਉੱਧਰ ਨਾ ਜਾ ਕੇ ਤੇ ਹੁਣ ਇਹ ਜਾਣਗੇ ਘਰੇ, ਤੇ ਉਸ ਖੇਤ ਵੱਲ ਹੁਣ ਲਾਉਣਗੇ ਝੋਨਾ ਕੱਲ੍ਹ। ਤੇ ਉਹ ਆਪਣਾ ਚਾਰ ਕੁ ਕਨਾਲਾਂ ਹੈਗਾ ਆ ਤੇ ਕੱਲ੍ਹ ਟਾਈਮ ਸਿਰ ਲਾ ਦੇਣਗੇ, ਕਿਉਂਕਿ ਪਨੀਰੀ ਵੀ ਲਾਗੇ ਹੋਏਗੀ ਤੇ ਜਗ੍ਹਾ ਵੀ ਥੋੜ੍ਹੀ ਆ, ਇਸ ਕਰਕੇ ਟਾਈਮ ਸਿਰ ਲਾ ਦੇਣਗੇ। ਤੇ ਇੱਥੇ ਜੋ ਵੀ ਇਹਨਾਂ ਦਾ ਕੰਮ ਸੀਗਾ ਤਕਰੀਬਨ ਤਕਰੀਬਨ ਫਤਿਹ ਹੋ ਚੁੱਕਿਆ ਆ। ਤੇ ਆਪਣੇ ਵੀ ਹੁਣ ਘਰ ਜਾਣ ਦਾ ਵੇਲਾ ਹੋ ਗਿਆ ਆ ਤੇ ਟਾਈਮ ਬਹੁਤ ਹੀ ਜ਼ਿਆਦਾ ਹੋ ਗਿਆ, ਇਸ ਕਰਕੇ ਵੀਡੀਓ ਨੂੰ ਹੁਣ ਇੱਥੇ ਕਰਦੇ ਆ ਸਮਾਪਤ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ। ਤੇ ਜਿਨ੍ਹਾਂ ਨੇ ਹਾਲੇ ਤੱਕ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।